ਮੱਥਾ ਲਾਉਣਾ ਮਿੱਤਰੋ, ਸੌਖਾ ਨਹੀਂ ਓ ਸੂਰਮਾ ਕਹਾਉਣਾ ਮਿੱਤਰੋ। ਮੌਤ ਨਾਲ ਔਖਾ ਮੱਥਾ ਲਾਉਣਾ ਮਿੱਤਰੋ। ਉਹ ਸਿਆਣਿਆਂ ਬਜ਼ੁਰਗਾਂ ਨੂੰ ਲਓ ਪੁੱਛ ਵੀ, ਨੱਕ ਮੋੜ ਦਿੰਦੇ ਨੇ ਬਗਾਨੇ ਪੁੱਤ ਵੀ, ਨੱਕ ਮੋੜ ਦਿੰਦੇ ਨੇ ਬਗਾਨੇ ਪੁੱਤ ਵੀ। ਉਹ ਵਗਦੇ ਲਹੂ ਦੇ ਭਰੇ ਖਾਲ ਤੱਕ ਕੇ, ਲਹੂ ਭਿੱਜੀ ਮਿੱਟੀ ਲਾ ਲਈ ਮੱਥੇ ਚੱਕ ਕੇ। ਵਗਦੇ ਲਹੂ ਦੇ ਭਰੇ ਖਾਲ ਤੱਕ ਕੇ, ਲਹੂ ਭਿੱਜੀ ਮਿੱਟੀ ਲਾ ਲਈ ਮੱਥੇ ਚੱਕ ਕੇ। ਪੱਕੇ ਨਹੀਂ ਹੋਏ ਉਦੋਂ ਨੇਕਾਂ ਘਰੀ ਟੁੱਕ ਵੀ, ਨੱਕ ਮੋੜ ਦਿੰਦੇ ਨੇ ਬਗਾਨੇ ਪੁੱਤ ਵੀ, ਨੱਕ ਮੋੜ ਦਿੰਦੇ ਨੇ ਬਗਾਨੇ ਪੁੱਤ ਵੀ। ਹਾਏ ਸੂਰਮਾ ਸੁਨਾਮ ਦਾ ਕਹਿੰਦੇ ਗੱਜਿਆ, ਹਾਏ ਸੂਰਮਾ ਸੁਨਾਮ ਦਾ ਈ ਕਹਿੰਦੇ ਗੱਜਿਆ, ਪਾਇਆ ਨਿਉਂਦਾ ਲਾਹ ਤਾ ਅੜਵੈਰ ਚੱਬਿਆ। ਸੂਰਮਾ ਸੁਨਾਮ ਦਾ ਈ ਕਹਿੰਦੇ ਗੱਜਿਆ, ਪਾਇਆ ਨਿਉਂਦਾ ਲਾਹ ਤਾ ਅੜਵੈਰ ਚੱਬਿਆ। ਉੱਡ ਗਈ ਸਮਾਨੀ ਰੂਹ ਰਹਿ ਗਿਆ ਬੁੱਤ ਵੀ, ਨੱਕ ਮੋੜ ਦਿੰਦੇ ਨੇ ਬਗਾਨੇ ਪੁੱਤ ਵੀ, ਨੱਕ ਮੋੜ ਦਿੰਦੇ ਨੇ ਬਗਾਨੇ ਪੁੱਤ ਵੀ। ਉਹ ਸੱਜ ਵਿਆਹੀਆਂ ਰੰਡੀਆਂ ਵੈਰੀ ਨੇ ਕਰੀਆਂ, ਰੋਂਦੀਆਂ ਪੰਜਾਬਣਾਂ ਗਈਆਂ ਨਾ ਜਰੀਆਂ। ਹਾਏ ਸੱਜ ਵਿਆਹੀਆਂ ਰੰਡੀਆਂ ਵੈਰੀ ਨੇ ਕਰੀਆਂ, ਰੋਂਦੀਆਂ ਪੰਜਾਬਣਾਂ ਗਈਆਂ ਨਾ ਜਰੀਆਂ। ਊਧਮ ਗੁੱਸੇ ਦਰਿਆ ਉਲ ਟੁੱਕ ਵੀ, ਨੱਕ ਮੋੜ ਦਿੰਦੇ ਨੇ ਬਗਾਨੇ ਪੁੱਤ ਵੀ, ਨੱਕ ਮੋੜ ਦਿੰਦੇ ਨੇ ਬਗਾਨੇ ਪੁੱਤ ਵੀ। ਉਹ ਭਰੇ ਹੀ ਪੰਡਾਲ ਚ ਦੁਹਾਈਆਂ ਮੱਚੀਆਂ, ਹਾਏ ਭਰੇ ਹੀ ਪੰਡਾਲ ਚ ਦੁਹਾਈਆਂ ਮੱਚੀਆਂ, ਲਾਭ ਤਿੰਨ ਕੌਣੀ ਵਾਲਾ ਲਿਖੇ ਸੱਚੀਆਂ। ਹਾਏ ਭਰੇ ਹੀ ਪੰਡਾਲ ਚ ਦੁਹਾਈਆਂ ਮੱਚੀਆਂ, ਲਾਭ ਤਿੰਨ ਕੌਣੀ ਵਾਲਾ ਲਿਖੇ ਸੱਚੀਆਂ। ਉਹ ਤਾਂਹੀਓਂ ਚੌਂਕਾਂ ਵਿੱਚ ਲੱਗਦੇ ਨੇ ਬੁੱਤ ਵੀ, ਨੱਕ ਮੋੜ ਦਿੰਦੇ ਨੇ ਬਗਾਨੇ ਪੁੱਤ ਵੀ, ਨੱਕ ਮੋੜ ਦਿੰਦੇ ਨੇ ਬਗਾਨੇ ਪੁੱਤ ਵੀ, ਨੱਕ ਮੋੜ ਦਿੰਦੇ ਨੇ ਬਗਾਨੇ ਪੁੱਤ ਵੀ।